ਦਾ ਹੈ, ਜੋ ਹਾਲ ਹੀ ਵਿੱਚ ਅਠਾਈ ਅਕਤੂਬਰ ਨੂੰ ਮਿਨਿਸਟਰੀ ਆਫ ਐਜੂਕੇਸ਼ਨ ਦੁਆਰਾ ਇੱਕ ਨੋਟੀਫਿਕੇਸ਼ਨ ਦੇ ਜ਼ਰੀਏ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਨ ਦਾ ਜੋ ਇਲੀਗਲੀ ਤੇ ਨਾਨ ਡੈਮੋਕ੍ਰੈਟਿਕਲੀ ਜੋ ਐਕਟ ਹੈ, ਉਹਨੂੰ ਅੱਗੇ ਲਿਆਂਦਾ, ਉਹਦੇ ਰਿਗਾਰਡਿੰਗ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਪੰਜਾਬ ਯੂਨੀਵਰਸਿਟੀ ਸਾਥੀਓ, ਦੇਸ਼ ਦੀ ਸਭ ਤੋਂ ਪੁਰਾਣੀ ਪਬਲਿਕ ਯੂਨੀਵਰਸਿਟੀ ਹੋਣ ਦੇ ਨਾਲ-ਨਾਲ ਦੇਸ਼ ਦੀ ਇਕਲੌਤੀ ਯੂਨੀਵਰਸਿਟੀ ਹੈ ਜਿੱਥੇ ਸੈਨੇਟ ਦੇ ਦੁਆਰਾ, ਇੱਕ ਫੈਡਰਲ ਸਿਸਟਮ ਦੇ ਦੁਆਰਾ ਪਿਛਲੇ ਉਨਾਹਠ ਸਾਲ ਤੋਂ ਬੱਚਿਆਂ ਦੇ ਆਉਣ ਵਾਲੇ ਰਿਫਾਰਮਸ ਦੀ ਤੇ ਇੰਸਟੀਟਿਊਸ਼ਨਲ ਗਵਰਨੈਂਸ ਦੀ ਗੱਲ ਕੀਤੀ ਗਈ ਹੈ, ਤੇ ਅੱਜ ਉਸ ਉਨਾਹਠ ਸਾਲ ਦੀ ਇੰਟੈਗ੍ਰਿਟੀ ਨੂੰ ਭੰਗ ਕਰਦਿਆਂ ਇੱਕ ਨਾਨ ਡੈਮੋਕ੍ਰੈਟਿਕ ਤਰੀਕੇ ਨਾਲ, ਜੋ ਕਿ ਉੱਨੀ ਸੌ ਛਿਆਹਠ ਦੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਪੰਜਾਬ ਦੇ ਕੋਲ ਪੂਰਨ ਤਰ੍ਹਾਂ ਨਾਲ ਪਾਵਰ ਹੈ, ਰੋਲ ਹੈ ਪੰਜਾਬ ਯੂਨੀਵਰਸਿਟੀ ਦੀ ਗਵਰਨੈਂਸ ਦੇ ਵਿੱਚ ਆਪਣੇ ਨੋਮੀਨੀਜ਼ ਭੇਜਣ ਦੀ, ਉਸ ਚੀਜ਼ ਨੂੰ ਖਤਮ ਕੀਤਾ ਗਿਆ। ਤੇ ਜਿਹਦੇ ਵਿੱਚ ਕਨਸਟੀਟਿਊਸ਼ਨ ਦੇ ਵਿੱਚ ਲਿਖਤ ਹੈ ਕਿ ਕਿਸੇ ਵੀ ਤਰੀਕੇ ਨਾਲ ਜੋ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਕੋਈ ਵੀ ਇਸ ਤਰ੍ਹਾਂ ਦਾ ਐਕਟ ਹੈ, ਉਸ ਨੂੰ ਕਿਸੇ ਵੀ ਨੋਟੀਫਿਕੇਸ਼ਨ ਦੁਆਰਾ ਭੰਗ ਨਹੀਂ ਕੀਤਾ ਜਾ ਸਕਦਾ। ਜਾਂ ਤਾਂ ਉਹ ਬਿੱਲ ਕਨਸਟੀਟਿਊਸ਼ਨ ਦੇ ਦੁਆਰਾ ਪਾਰਲੀਮੈਂਟ ਦੇ ਵਿੱਚ ਰੱਖਿਆ ਜਾਏਗਾ ਜਾਂ ਕਿਸੇ ਵੀ ਹੋਰ ਲੀਗਲ ਫਰੇਮਵਰਕ ਨਾਲ ਉਸ ਚੀਜ਼ ਨੂੰ ਕੀਤਾ ਜਾ ਸਕਦਾ ਸੀ। ਪਰ ਇਸ ਤਰੀਕੇ ਨਾਲ ਜੋ ਪੰਜਾਬ ਦਾ ਚੰਡੀਗੜ੍ਹ ਦੇ ਉੱਤੇ ਪਹਿਲਾਂ, ਫਿਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੱਕ ਨੂੰ ਗਵਾਉਣ ਦਾ ਇਹ ਯਤਨ ਕੀਤਾ ਜਾ ਰਿਹਾ ਸੈਂਟਰਲ ਗਵਰਨਮੈਂਟ ਦੇ ਥਰੂ, ਅਸੀਂ ਇਸ ਚੀਜ਼ ਦੀ ਕੜੀ ਨਿੰਦਾ ਕਰਦੇ ਹਾਂ। ਤੇ ਅਸੀਂ ਇਸ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਰੱਖਣ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਪ੍ਰਿੰਸ ਚੌਧਰੀ ਜੀ, ਜਨਰਲ ਸੈਕਟਰੀ ਏਸੈਪ ਆਰਗੇਨਾਈਜੇਸ਼ਨ ਦੇ। ਸਾਡੇ ਅਗਲੀ ਕਾਰਵਾਈ ਤੇ ਇਸ ਚੀਜ਼ ਦੇ ਬਾਰੇ ਪ੍ਰਿੰਸ ਚੌਧਰੀ ਜੀ ਤੁਹਾਡੇ ਅੱਗੇ ਰੱਖਣਗੇ ਗੱਲਬਾਤ।
ਜਿਵੇਂ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਪੰਜਾਬ ਡੇ ਸੀਗਾ, ਫਸਟ ਨਵੰਬਰ ਨੂੰ ਪੰਜਾਬ ਨੂੰ ਕੇਂਦਰ ਸਰਕਾਰ ਵੱਲੋਂ ਇੱਕ ਬਹੁਤ ਹੀ ਮਾੜਾ ਤੋਹਫਾ ਦਿੱਤਾ ਗਿਆ ਹੈ। ਪੰਜਾਬ ਯੂਨੀਵਰਸਿਟੀ, ਪੰਜਾਬ ਦੀ ਪੰਜਾਬ ਯੂਨੀਵਰਸਿਟੀ ਦੀ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਇਹ ਤੋਹਫਾ ਪੰਜਾਬ ਡੇ ਤੇ ਪੰਜਾਬ ਨੂੰ ਕੇਂਦਰ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈ। ਮੈਂ ਇਸ ਨੋਟੀਫਿਕੇਸ਼ਨ ਦੀ ਨਿੰਦਿਆ ਕਰਦਾ ਤੇ ਏਸੈਪ ਆਰਗੇਨਾਈਜੇਸ਼ਨ ਵੱਲੋਂ ਅਸੀਂ ਇਸ ਨੋਟੀਫਿਕੇਸ਼ਨ ਨੂੰ ਖਾਰਜ ਕਰਦੇ ਹਾਂ। ਕੋਈ ਵੀ ਨੋਟੀਫਿਕੇਸ਼ਨ ਸਾਡੀ ਯੂਨੀਵਰਸਿਟੀ ਨੂੰ, ਪੰਜਾਬ ਦੀ ਰਿਪਰੈਜ਼ੈਂਟੇਸ਼ਨ ਨੂੰ ਖੋ ਨਹੀਂ ਸਕਦਾ। ਮੈਂ ਕੇਂਦਰ ਸਰਕਾਰ ਤੋਂ ਵੀ ਸਵਾਲ ਪੁੱਛਣਾ ਚਾਹੁੰਦਾ, ਮੈਂ ਜਿਹੜੇ ਪੰਜਾਬ ਦੇ ਕੇਂਦਰ ਸਰਕਾਰ ਦੇ ਬਣੇ ਹੋਏ ਮੰਤਰੀ ਨੇ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਰਵਨੀਤ ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾ, ਮੈਂ ਸੁਨੀਲ ਜਾਖੜ ਜੀ ਨੂੰ ਪੁੱਛਣਾ ਚਾਹੁੰਦਾ, ਅਸ਼ਵਨੀ ਕੁਮਾਰ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਪੰਜਾਬ ਨਾਲ ਹੁੰਦਾ ਇਹ ਧੱਕਾ ਕਿਵੇਂ ਵੇਖ ਸਕਦੇ ਹੋ? ਪੰਜਾਬ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਨੱਬੇ, ਪਹਿਲਾਂ ਨੱਬੇ ਟੋਟਲ ਸੈਨੇਟ ਮੈਂਬਰ ਹੁੰਦੇ ਸੀ, ਇਕਾਨਵੇਂ, ਇਕੱਤੀ ਸੈਨੇਟ ਮੈਂਬਰ ਦਾ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਇਹ ਨੋਟੀਫਿਕੇਸ਼ਨ ਤੇ ਕੀ ਕਹਿਣਾ ਚਾਹੁੰਦੇ ਆ? ਉਹਦੇ ਵਿੱਚ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਾ ਚਾਹੁੰਦਾ ਵੀ ਤੇਰਾਂ, ਟੋਟਲ ਤੇਰਾਂ ਇਹੋ ਜਿਹੇ ਨੁਮਾਇੰਦੇ ਹੋਣਗੇ ਜਿਹੜੀ ਕੇਂਦਰ ਸਰਕਾਰ ਆਪਦੀ ਮਰਜ਼ੀ ਨਾਲ ਚੁਣੂਗੀ, ਤੇ ਪ੍ਰਿੰਸੀਪਲ ਤੇ ਪ੍ਰੋਫੈਸਰਸ ਆ ਦੋ ਕੈਟਾਗਰੀਆਂ ਛੱਡ ਚੁੱਕੀਆਂ ਨੇ ਸਟੂਡੈਂਟਸ ਦੀ, ਐਲੂਮਨਾਈ ਦੀ, ਗ੍ਰੈਜੂਏਟਿਡ ਦੀ। ਇਹਨਾਂ ਸਾਰਿਆਂ ਦੀ ਜਿਹੜੀ ਸਾਡੀ ਕੈਟਾਗਰੀ ਸੀਗੀ, ਉਹ ਰਿਮੂਵ ਕਰ ਦਿੱਤੀ ਜਾ ਰਹੀ ਹੈ। ਤੇ ਅਸੀਂ ਇਸ ਏਸੈਪ ਵੱਲੋਂ ਕੱਲ੍ਹ ਪੰਜਾਬ ਦੇ ਸਾਰੇ ਕਾਲਜਾਂ ਨੂੰ ਇੱਕ ਰਿਕੁਐਸਟ ਵੀ ਕਰਨਾ ਚਾਹੁੰਦੇ ਆ ਵੀ ਪੰਜਾਬ ਦੇ, ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਪੰਜਾਬ ਐਫੀਲੀਏਟਿਡ ਕਾਲਜਿਸ ਨੇ, ਪੰਜਾਬ ਯੂਨੀਵਰਸਿਟੀ ਐਫੀਲੀਏਟਿਡ ਕਾਲਜਿਸ ਨੇ, ਉਹਨਾਂ ਨੂੰ ਬੰਦ ਕਰਾਉਣ ਦੀ ਮੁਹਿੰਮ ਅੱਜ ਕੱਲ੍ਹ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਸੱਦਾ ਦੇਣਾ ਚਾਹੁੰਦਾ ਵੀ ਯੂਨੀਵਰਸਿਟੀ ਦੇ ਵਿੱਚ ਅਸੀਂ ਇਹਦੇ ਖਿਲਾਫ ਯੂਨੀਵਰਸਿਟੀ ਦੇ ਸਾਰੇ ਸਟੂਡੈਂਟ ਐਕਟਿਵਿਸਟ, ਯੂਨੀਵਰਸਿਟੀ ਦੇ ਜਿੰਨੇ ਵੀ ਆਰਗੇਨਾਈਜੇਸ਼ਨਾਂ ਨੇ, ਉਹ ਸਾਰੇ ਮਿਲ ਕੇ ਇਹਦੇ ਖਿਲਾਫ ਆਵਾਜ਼ ਚੁੱਕਣ ਜਾ ਰਹੀ ਹੈ। ਇਹ ਕਿਸੇ ਪਾਰਟੀਆਂ ਦਾ ਮੁੱਦਾ ਨਹੀਂ ਹੈ, ਇਹ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਪੰਜਾਬ ਦੀ ਹੋਂਦ ਹੈ, ਉਹਨੂੰ ਬਚਾਉਣ ਦੀ ਮੁੱਦਾ ਹੈ। ਇਹ ਜਿਹੜਾ ਭਗਵਾਕਰਨ ਕਰਨ ਦੀ ਕੋਸ਼ਿਸ਼ ਬੀਜੇਪੀ ਭਾਜਪਾ ਸਰਕਾਰ ਇੱਥੇ ਕਰ ਰਹੀ ਹੈ, ਅਸੀਂ ਉਹਨਾਂ ਨੂੰ ਚੇਤਾਵਨੀ ਦਿੰਨੇ ਆ ਵੀ ਇਹ ਤੁਹਾਡੀ ਕੋਸ਼ਿਸ਼ਾਂ ਅਸੀਂ ਪੰਜਾਬ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ ਨਹੀਂ ਹੋਣ ਦੇਵਾਂਗੇ। ਤੇ ਮੈਂ ਨਾਲ ਹੀ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਯੂਨੀਵਰਸਿਟੀ ਦੇ ਇੱਕ ਇੱਕ ਆਰਗੇਨਾਈਜੇਸ਼ਨ ਇਕੱਠੀ ਹੋ ਕੇ, ਸਾਰੇ ਸਟੂਡੈਂਟਸ, ਯੂਨੀਵਰਸਿਟੀ ਦੇ ਐਲੂਮਨਾਈ ਇਕੱਠੇ ਹੋ ਕੇ ਜਲਦੀ ਇਹਦੇ ਖਿਲਾਫ ਆਵਾਜ਼ ਚੁੱਕਣ ਲੱਗੇ ਹੈ। ਤੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਪ੍ਰੋਮਿਸ ਵੀ ਕਰਦਾ ਵੀ ਜਿਹੜਾ ਯੂਨੀਵਰਸਿਟੀ ਦੀ ਹੋਂਦ ਨੂੰ ਖੋਣ ਦੀ ਲਈ, ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ ਅਸੀਂ ਜੋ ਵੀ ਬਣਦਾ ਕਦਮ ਹੈ, ਉਹ ਚੱਕਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਿੰਸ ਚੌਧਰੀ ਜੀ। ਇਹਦੇ ਨਾਲ ਮੈਂ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਹੁਸ਼ਿਆਰਪੁਰ ਤੇ ਤਮਾਮ ਚੰਡੀਗੜ੍ਹ ਦੇ ਪੰਜਾਬ ਯੂਨੀਵਰਸਿਟੀ ਦੇ ਐਫੀਲੀਏਟਡ ਕਾਲਜ, ਸਾਡੀ ਆਰਗੇਨਾਈਜੇਸ਼ਨ ਤੇ ਉਹਦੇ ਨਾਲ ਨਾਲ ਜਿੰਨੀਆਂ ਵੀ ਸਟੂਡੈਂਟ ਆਰਗੇਨਾਈਜੇਸ਼ਨਸ ਨੇ, ਐਲੂਮੀਨਾਈਜ਼ ਨੇ, ਟੀਚਿੰਗ ਸਟਾਫ ਹੈ, ਉਹ ਸਾਰੇ ਰਲ ਕੇ ਇਹ ਸਾਰੇ ਕਾਲਜਸ ਨੂੰ ਬੰਦ ਕਰਨ ਜਾ ਰਹੇ ਨੇ ਕੱਲ੍ਹ ਦਿਨ ਸੋਮਵਾਰ ਨੂੰ। ਤੇ ਮੈਂ ਅਪੀਲ ਕਰਦਾ ਕਿ ਇਹ ਮੁੱਦਾ ਸਿਰਫ ਬੱਚਿਆਂ ਦਾ ਨਹੀਂ ਹੈ, ਇਹ ਮੁੱਦਾ ਉਸ ਵਰਕਿੰਗ ਸਟਾਫ ਦਾ ਹੈ, ਇਹ ਮੁੱਦਾ ਟੀਚਰਸ ਦਾ ਹੈ। ਉਹੀ ਟੀਚਰਸ ਜੋ ਪਹਿਲਾਂ ਕਿਸੇ ਵੀ ਰਿਫਾਰਮ ਦੇ ਵਿੱਚ ਸੈਨੇਟ ਮੈਂਬਰਸ ਦੇ ਦੁਆਰਾ ਆਪਣੀ ਗੱਲ ਰੱਖਦੇ ਸੀ, ਜਿਹਦੇ ਨਾਲ ਵਾਈਸ ਚਾਂਸਲਰ ਨੂੰ ਉਸ ਸੈਨੇਟ ਦੀ ਅਪਰੂਵਲ ਲੈਣੀ ਪੈਂਦੀ ਸੀ ਕਿਸੇ ਵੀ ਰਿਫਾਰਮ ਨੂੰ ਅੱਗੇ ਲਿਆਉਣ ਵਾਸਤੇ। ਤੇ ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਇਸ ਆਵਾਜ਼ ਨੂੰ ਪੰਜਾਬ ਦੇ ਹਰ ਸ਼ਹਿਰ, ਹਰ ਪਿੰਡ ਤੱਕ ਪਹੁੰਚਾਈਏ, ਤਾਂ ਜੋ ਇਹ ਤੁਗਲਕੀ ਫਰਮਾਨ ਜੋ ਇਹਨਾਂ ਨੇ ਜਾਰੀ ਕੀਤਾ ਹੈ, ਇਸ ਚੀਜ਼ ਨੂੰ ਖਤਮ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।